ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਨਵਾਂ ਮਹੀਨਾ ਚੜ੍ਹਦੇ ਹੀ ਇੱਕ ਨਵੀਂ ਉਮੀਦ ਵੀ ਜਾਗਦੀ ਹੈ ਕਿ ਕੁਝ ਚੰਗਾ, ਕੁਝ ਨਵਾਂ ਸਾਡੀ ਜ਼ਿੰਦਗੀ ਵਿੱਚ ਜਾਂ ਸਾਡੇ ਸੂਬੇ ਦੇ ਵਿੱਚ ਦੇਖਣ ਨੂੰ ਮਿਲੇਗਾ। ਪਰ ਪੰਜਾਬ ਦੀ ਕਿਸਮਤ ਨਾਲ ਸ਼ਾਇਦ ਜੇ ਕੁਝ ਨਵਾਂ ਦੇਖਣ ਨੂੰ ਮਿਲੇਗਾ ਤਾਂ ਉਹ ਨੇ ਸਿਰਫ ਨਵੇਂ ਧਰਨੇ, ਨਵੇਂ ਮੁਜ਼ਾਹਰੇ ਤੇ ਨਵੀਆਂ ਹੜਤਾਲਾਂ। ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਦੌਰਾਨ, ਕਾਲ ਦੇ ਦੌਰਾਨ ਜਦੋਂ ਆਖਰੀ ਸਾਲ ਹੁੰਦਾ ਸੀ ਸਰਕਾਰ ਦਾ, ਉਦੋਂ ਇਹ ਧਰਨੇ ਪ੍ਰਦਰਸ਼ਨ ਦੇਖਣ ਨੂੰ ਮਿਲਦੇ ਸੀ। ਲੋਕਾਂ ਨੂੰ ਇਹ ਲੱਗਦਾ ਸੀ ਕਿ ਹੁਣ ਅਗਲੀਆਂ ਚੋਣਾਂ ਨੇੜੇ ਆ ਰਹੀਆਂ ਨੇ, ਸਰਕਾਰ ਦਾ ਆਖਰੀ ਸਾਲ ਹੈ, ਜੋ ਵੀ ਮੰਗਾਂ ਮੰਗਵਾਉਣੀਆਂ ਨੇ ਉਹ ਮੰਗਵਾ ਲਈਏ, ਹੁਣ ਸਰਕਾਰ ਆਪਣੇ ਕਾਬੂ ਦੇ ਵਿੱਚ ਆ ਜਾਏਗੀ। ਇਸ ਲਈ ਅਖੀਰਲੇ ਸਾਲ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਸੀਗੇ। ਪਰ ਜਦੋਂ ਦੀ ਇਹ ਨਵੀਂ ਸਰਕਾਰ ਆਈ ਹੈ, ਕੋਈ ਹੀ ਸ਼ਾਇਦ ਇਸ ਤਰ੍ਹਾਂ ਦਾ ਮਹੀਨਾ ਲੰਘਿਆ ਹੈ ਪਿਛਲੇ 2.5 ਸਾਲਾਂ ਦੇ ਵਿੱਚ ਜਦੋਂ ਕਿਸੇ ਜਥੇਬੰਦੀ ਨੇ ਕੋਈ ਰੋਸ ਪ੍ਰਦਰਸ਼ਨ ਨਾ ਕੀਤਾ ਹੋਵੇ, ਕੋਈ ਨਵਾਂ ਸੰਘਰਸ਼ ਨਾ ਸੜਕਾਂ ਉੱਪਰ ਦੇਖਣ ਨੂੰ ਮਿਲਿਆ ਹੋਵੇ। ਕੀ ਵਾਕਿਆ ਹੀ ਲੋਕ ਜਿਹੜੇ ਨੇ ਇਸ ਸਰਕਾਰ ਤੋਂ ਇੰਨਾ ਦੁਖੀ ਨੇ, ਨਾਰਾਜ਼ਗੀ ਹੈ ਲੋਕਾਂ ਦੀ, ਇੰਨਾ ਅਸੰਤੋਸ਼ ਲੋਕਾਂ ਦੇ ਵਿੱਚ ਇਸ ਸਰਕਾਰ ਦੇ ਖਿਲਾਫ ਹੈ, ਜਾਂ ਕਿਤੇ ਇਹ ਤਾਂ ਨਹੀਂ ਕਿ ਪੁਰਾਣੇ ਹੰਢੇ ਹੋਏ ਸਿਆਸਤਦਾਨ ਨੇ, ਜਿਹੜੇ ਖੁੰਢ ਸਿਆਸਤਦਾਨ ਨੇ ਪੁਰਾਣੀਆਂ ਰਵਾਇਤੀ ਪਾਰਟੀਆਂ ਦੇ, ਉਹਨਾਂ ਦੀ ਇਹ ਚਾਲ ਹੈ? ਉਹਨਾਂ ਦੇ ਲੋਕ ਪਹਿਲਾਂ ਹੀ ਸਰਕਾਰਾਂ ਦੇ ਵਿੱਚ, ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਪੁਰਾਣੇ ਬੈਠੇ ਨੇ, ਜੋ ਉਹਨਾਂ ਦੇ ਜਾਣਕਾਰ ਨੇ, ਜਿਨ੍ਹਾਂ ਨੇ ਉਹਨਾਂ ਤੋਂ ਫਾਇਦਾ ਲਿਆ ਹੋਇਆ ਹੈ ਕਿਸੇ ਟਾਈਮ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ, ਉਹ ਇਹ ਨਵੀਂ ਸਰਕਾਰ ਦੇ ਪੈਰ ਨਾ ਲੱਗਣ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਰੋਸ ਪ੍ਰਦਰਸ਼ਨ, ਮੁਜ਼ਾਹਰੇ, ਹੜਤਾਲਾਂ ਉਹ ਕਰਵਾ ਰਹੇ ਨੇ, ਤਾਂ ਕਿ ਉਹ ਨਹੀਂ ਚਾਹੁੰਦੇ ਕਿ ਨਵੀਂ ਪਾਰਟੀ ਦੀ, ਨਵੀਂ ਸਰਕਾਰ ਦੇ ਪੈਰ ਲੱਗਣ ਤੇ ਸਾਡੇ ਲਈ ਲੰਬੇ ਸਮੇਂ ਦਾ ਇਹ ਕੋਈ ਖਤਰਾ ਬਣ ਜਾਣ। ਕਦੇ ਪਟਵਾਰੀ, ਕਦੇ ਤਹਿਸੀਲਦਾਰ, ਕਦੇ ਮਾਸਟਰ, ਕਦੇ ਡਾਕਟਰ, ਕਦੇ ਨਰਸਾਂ, ਕਦੇ ਬਿਜਲੀ ਬੋਰਡ, ਕਦੇ ਡਰਾਈਵਰ, ਕਦੇ ਕੰਡਕਟਰ, ਕਿਸਾਨ ਤਾਂ ਪੱਕੇ ਹੀ 2.5 ਸਾਲਾਂ ਤੋਂ ਧਰਨੇ ਉੱਪਰ ਚੱਲ ਰਹੇ। ਹੁਣ ਇੱਕ ਪਾਸੇ ਤਾਂ ਝੋਨੇ ਦੀ ਸਰਕਾਰੀ ਖਰੀਦ ਅੱਜ ਸ਼ੁਰੂ ਹੋਣ ਜਾ ਰਹੀ ਸੀ, ਉਧਰ ਆੜ੍ਹਤੀਆ ਐਸੋਸੀਏਸ਼ਨ ਦੀਆਂ ਦੋ ਵੱਡੀਆਂ ਧਿਰਾਂ ਨੇ, ਉਹਨਾਂ ਨੇ ਹੜਤਾਲ ਦਾ ਹੋਕਾ ਦੇ ਦਿੱਤਾ ਹੈ। ਇਸ ਦੇ ਨਾਲ ਨਾਲ ਸ਼ੈਲਰ ਮਾਲਕ ਜਿਹੜੇ ਨੇ, ਉਹਨਾਂ ਨੇ ਵੀ ਚੌਲਾਂ ਦੀ ਸਟੋਰੇਜ ਕਰਨ ਤੋਂ ਮਨ੍ਹਾ ਕਰ ਦਿੱਤਾ ਹੈ, ਉਹਨਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ। Punjab mandi labour union, ਉਹ ਵੀ ਕਹਿੰਦੇ ਅਸੀਂ ਕਿਉਂ ਪਿੱਛੇ ਰਹੀਏ, ਉਹ ਵੀ ਪਿੱਛੇ ਨਹੀਂ ਰਹੇ, ਉਹਨਾਂ ਨੇ ਵੀ ਆਪਣਾ ਹੜਤਾਲ ਦਾ ਐਲਾਨ ਕਰ ਦਿੱਤਾ ਹੈ।
ਅੱਜ ਦੀ ਤਰੀਕ 1 ਅਕਤੂਬਰ ਤੋਂ ਜਦੋਂ ਨਵਾਂ ਮਹੀਨਾ ਸ਼ੁਰੂ ਹੋਇਆ ਸੀ, ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ, ਤਿੰਨੇ ਹੀ ਇਹ ਜਿਹੜੇ ਮੇਨ ਕੰਪੋਨੈਂਟ ਨੇ ਖਰੀਦ ਦੇ, ਆੜ੍ਹਤੀਏ, ਸ਼ੈਲਰ ਮਾਲਕ ਤੇ ਮੰਡੀ ਦੀ ਲੇਬਰ, ਇਹ ਤਿੰਨੇ ਹੀ ਸਟ੍ਰਾਈਕ ਤੇ ਚੱਲ ਰਹੇ ਨੇ। ਹੁਣ ਇਹਨਾਂ ਤਿੰਨਾਂ ਦੀ ਹੜਤਾਲ ਦੇ ਨਾਲ ਮੰਡੀਆਂ ਦੇ ਵਿੱਚ ਖਰੀਦ ਕਿਵੇਂ ਹੋਏਗੀ, ਬਹੁਤ ਵੱਡਾ ਸਵਾਲ ਸਰਕਾਰ ਦੇ ਸਾਹਮਣੇ ਖੜ੍ਹਾ ਹੋ ਗਿਆ ਹੈ। ਕਿਸਾਨਾਂ ਦੇ ਸਾਹਮਣੇ ਵੀ ਇਹ ਸਵਾਲ ਖੜ੍ਹਾ ਹੈ ਕਿ ਉਹ ਜੇ ਮੰਡੀ ਲੈ ਕੇ ਜਾਣ ਫਸਲ ਨੂੰ ਜਾਂ ਨਾ ਲੈ ਕੇ ਜਾਣ। ਜੇ ਨਹੀਂ ਲੈ ਕੇ ਜਾਂਦੇ, ਜੇ ਫਸਲ ਵੱਢ ਲਈ ਹੈ ਤਾਂ ਉਹ ਫਿਰ ਝੋਨੇ ਨੂੰ ਰੱਖਣ ਕਿੱਥੇ? ਸੋ ਇਹ ਮੁਸੀਬਤਾਂ ਸਰਕਾਰ ਦੇ ਸਾਹਮਣੇ ਵੀ ਨੇ ਤੇ ਕਿਸਾਨਾਂ ਦੇ ਸਾਹਮਣੇ ਵੀ। ਵਿਜੇ ਕਾਲਰਾ, ਜੋ ਕਿ ਪ੍ਰੈਜ਼ੀਡੈਂਟ ਨੇ Federation of Arhtiya Association of Punjab, ਉਹਨਾਂ ਦੇ ਮੁਤਾਬਿਕ ਉਹ 50,000 ਆੜ੍ਹਤੀਏ ਜੋ ਇਸ ਪੰਜਾਬ ਦੇ ਸੂਬੇ ਦੇ ਵਿੱਚ ਹੈ, ਉਹਨਾਂ ਦੇ ਉਹ ਦੁੱਖ ਫੋਲ ਰਹੇ ਸੀ। ਉਹ ਕਹਿੰਦੇ ਕਿ ਆੜ੍ਹਤੀਆਂ ਨੂੰ 2.5% ਕਮਿਸ਼ਨ ਸਰਕਾਰੀ ਖਰੀਦ ਦੇ ਉੱਪਰ ਮਿਲਦਾ ਹੈ। ਪੁਰਾਣਾ ਇਹ ਕਲੌਜ਼ ਹੈ ਜੋ ਕਿ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਹੈ। 2018-19 ਤੋਂ ਉਹ ਕਹਿੰਦੇ ਸਾਡਾ ਕਮਿਸ਼ਨ ਨੂੰ ਪਰਸੈਂਟੇਜ ਦੀ ਥਾਂ ਤੇ ਫਿਕਸ ਕਰਤਾ ਹੈ, 46 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਫਿਕਸ ਕਰ ਦਿੱਤਾ ਗਿਆ ਹੈ। ਕੀਮਤਾਂ ਹਰ ਸਾਲ ਵਧ ਰਹੀਆਂ ਨੇ ਤੇ ਸਾਡਾ ਬੱਚਿਆਂ ਦੀ ਪੜ੍ਹਾਈ ਜਾਂ ਸਾਡੇ ਇਲਾਜ ਦੇ ਖਰਚੇ ਉਹ ਵੀ ਪੂਰੇ ਨਹੀਂ ਹੋ ਰਹੇ, ਕਿਉਂਕਿ ਕਮਿਸ਼ਨ ਜਿਹੜਾ ਹੈ ਉਹ ਫਿਕਸਡ ਹੈ, ਉਹ ਵਧ ਨਹੀਂ ਰਿਹਾ ਹੈ। ਹੁਣ ਜੇ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਤੁਸੀਂ ਆੜ੍ਹਤੀਆਂ ਦਾ ਰਹਿਣ ਸਹਿਣ ਦੇਖਿਆ ਹੈ, ਤੁਹਾਨੂੰ ਇਹ ਗੱਲ ਹਜਮ ਨਹੀਂ ਹੋਏਗੀ, ਪਚਾ ਨਹੀਂ ਸਕੋਗੇ ਤੁਸੀਂ ਇਹ ਗੱਲ ਕਿ ਆੜ੍ਹਤੀ ਸਿਰਫ ਕਮਿਸ਼ਨ ਦੇ ਉੱਤੇ ਹੀ ਨਿਰਭਰ ਨੇ ਤੇ ਉਹਨਾਂ ਦੇ ਮਾਲੀ ਹਾਲਾਤ ਖਰਾਬ ਨੇ ਜਾਂ ਵਿੱਤੀ ਸੰਕਟ ਆੜ੍ਹਤੀਆਂ ਦੇ ਉੱਪਰ ਕੋਈ ਹੈ ਤੇ ਉਹ ਬੱਚਿਆਂ ਦੀ ਫੀਸ ਨਹੀਂ ਭਰ ਸਕਦੇ। ਪਰ ਚਲੋ, ਹੜਤਾਲ ਉਹਨਾਂ ਨੇ ਇਸ ਮੰਗ ਨੂੰ ਲੈ ਕੇ ਕਰ ਦਿੱਤੀ ਹੈ। ਪਰ ਅਸਲੀ ਮੰਗ ਇਹ ਹੈ ਕਿ 46 ਰੁਪਏ ਤੋਂ ਵਧਾਉਣ ਦੀ ਮੰਗ ਐਡੀ ਵੱਡੀ ਨਹੀਂ ਹੈ। ਮੰਗ ਇਹ ਹੈ ਕਿ ਪੰਜਾਬ ਸਰਕਾਰ ਸਾਡਾ ਕਮਿਸ਼ਨ ਸਾਨੂੰ ਅਪਫਰੰਟ ਦੇਵੇ, ਪਹਿਲਾਂ ਦੇਵੇ। ਕੇਂਦਰ ਸਰਕਾਰ ਬਾਅਦ ਚ ਜਦੋਂ ਹਿਸਾਬ ਕਰੇਗੀ, ਕਰੇਗੀ, ਸਾਨੂੰ ਸਾਡਾ ਕਮਿਸ਼ਨ ਪੰਜਾਬ ਸਰਕਾਰ ਪਹਿਲਾਂ ਜਾਰੀ ਕਰੇ, ਤਾਂ ਹੀ ਅਸੀਂ ਖਰੀਦ ਦੇ ਵਿੱਚ ਸ਼ਾਮਿਲ ਹੋਵਾਂਗੇ। ਸਭ ਨੂੰ ਪਤਾ ਹੈ ਪੰਜਾਬ ਸਰਕਾਰ ਦੇ ਵਿੱਤੀ ਹਾਲਾਤ ਕੀ ਨੇ, ਆੜ੍ਹਤੀਆਂ ਨਾਲੋਂ ਵੀ ਮਾੜੇ ਹਾਲਾਤ ਪੰਜਾਬ ਸਰਕਾਰ ਦੇ ਨੇ। ਪਰ ਫਿਰ ਵੀ ਇਹ ਸ਼ਰਤ ਰੱਖਣੀ ਕਿੰਨੀ ਕੁ ਜਾਇਜ਼ ਹੈ, ਇਹ ਤੁਹਾਡੀ ਕਚਹਿਰੀ ਦੇ ਵਿੱਚ ਸਵਾਲ ਹੈ। ਤੁਸੀਂ ਆਪ ਇਸ ਦਾ ਆਨਸਰ ਸਾਡੇ ਨਾਲੋਂ ਜ਼ਿਆਦਾ ਬਿਹਤਰ ਦੇ ਸਕਦੇ ਹੋ। ਦੂਸਰਾ ਉਹਨਾਂ ਦੀ ਮੰਗ ਹੈ ਜਾਂ ਉਹਨਾਂ ਨੇ ਕਿਹਾ ਕਿ FCI ਜਿਹੜੀ ਹੈ ਹਰ ਸਾਲ ਉਹਨਾਂ ਦੀ ਪੇਮੈਂਟ ਦੇ ਵਿੱਚੋਂ 50 ਕਰੋੜ ਰੁਪਏ ਦੀ ਪੇਮੈਂਟ ਜਾਂ ਰਕਮ ਨੂੰ ਕੱਟ ਲੈਂਦੀ ਹੈ। ਉਹ ਇਹ ਕਹਿੰਦੇ ਨੇ ਕਿ ਅਸੀਂ ਇਹ ਇੰਪਲਾਈ ਪ੍ਰੋਵੀਡੈਂਟ ਫੰਡ ਜਿਹੜਾ ਹੈ ਮਜ਼ਦੂਰਾਂ ਦਾ, ਉਹਦੇ ਵਿੱਚ ਜਮ੍ਹਾਂ ਕਰਾਉਣੀ ਹੈ, ਉਸ ਦੇ ਇਵਜ਼ ਦੇ ਵਿੱਚ ਇਹ 50 ਕਰੋੜ ਰੁਪਏ ਕੱਟੇ ਜਾਂਦੇ ਨੇ।
ਹੁਣ ਇਸ ਐਸੋਸੀਏਸ਼ਨ ਮੁਤਾਬਿਕ ਜਾਂ ਕਾਲਰਾ ਜੀ ਮੁਤਾਬਿਕ ਨਾ ਤਾਂ ਕਦੇ ਮਜ਼ਦੂਰਾਂ ਨੂੰ ਇਸ ਤਰ੍ਹਾਂ ਦਾ ਪ੍ਰੋਵੀਡੈਂਟ ਫੰਡ ਮਿਲਿਆ ਹੈ ਤੇ ਨਾ ਹੀ ਕਦੇ ਡਿਪਾਰਟਮੈਂਟ ਜਿਹੜਾ ਹੈ EPF ਵਾਲਾ EMPLOYEE provident fund ਦਾ, ਉਹਨਾਂ ਦੇ ਕੋਲ ਕਦੇ ਕੋਈ ਰਕਮ ਜਮ੍ਹਾਂ ਕੀਤੀ ਗਈ ਹੈ। FCI ਕੱਟ ਜ਼ਰੂਰ ਲੈਂਦੀ ਹੈ, ਉਹ ਰਕਮ ਸਾਡੀ ਸਾਨੂੰ ਵਾਪਸ ਕੀਤੀ ਜਾਵੇ। ਇਹ ਵੀ ਸਭ ਨੂੰ ਪਤਾ ਹੈ ਕਿ ਹਰ ਆੜ੍ਹਤ ਦੀ ਦੁਕਾਨ ਦੇ ਉੱਤੇ ਪੰਜ ਸੱਤ ਲੇਬਰ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਰੱਖੀ ਹੁੰਦੀ ਹੈ, ਲੇਕਿਨ ਉਹ ਲੇਬਰ ਪਰਮਾਨੈਂਟ ਲੇਬਰ ਨਹੀਂ ਹੁੰਦੀ, ਉਹ ਸੀਜ਼ਨਲ ਲੇਬਰ ਹੈ। ਬਾਹਰੋਂ ਆਏ ਗਏ ਲੇਬਰ ਦੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਰਜ਼ੀ ਤੌਰ ਤੇ ਜਾਂ ਕੱਚੇ ਤੌਰ ਤੇ ਕੁਝ ਮਹੀਨੇ ਜਾਂ ਓਨੇ ਟਾਈਮ ਵਾਸਤੇ ਹੀ ਇੱਥੇ ਕੰਮ ਤੇ ਰੱਖਿਆ ਜਾਂਦਾ ਹੈ। ਇਹ ਪ੍ਰੋਵੀਡੈਂਟ ਫੰਡ ਉਹਨਾਂ ਦਾ ਕੌਣ ਕੱਟਦਾ ਹੈ, ਕਿਵੇਂ ਕੱਟਦਾ ਹੈ, ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ। ਉਹਨਾਂ ਦੀ ਗੱਲ ਇਹ ਜਾਇਜ਼ ਲੱਗਦੀ। ਤੀਸਰਾ, ਉਹ ਇਹ ਕਹਿੰਦੇ ਨੇ ਕਿ ਜਿਹੜਾ 2011 ਤੋਂ FCI ਅਦਾਨੀਆਂ ਦਾ ਸਾਈਲੋ ਹੈ ਮੋਗੇ ਡਗਰੂ ਪਿੰਡ ਦੇ ਵਿੱਚ, ਉੱਥੋਂ ਕਣਕ ਦੀ ਲਿਫਟਿੰਗ ਸਿੱਧੀ ਕਰ ਲੈਂਦੀ ਹੈ ਤੇ ਜਿਹੜਾ ਕਮਿਸ਼ਨ ਪਹਿਲਾਂ ਤਾਂ ਉਹਨਾਂ ਨੂੰ ਪੂਰਾ ਮਿਲਦਾ ਰਿਹਾ, ਉਸ ਜਿੰਨੀ ਵੀ ਕਣਕ ਚੱਕੀ ਜਾਂਦੀ ਸੀ ਉਹਦੇ ਤੇ ਆੜ੍ਹਤੀਆਂ ਨੂੰ ਪੂਰਾ ਕਮਿਸ਼ਨ ਮਿਲਦਾ ਸੀ। ਪਰ ਪਿਛਲਾ ਜਿਹੜਾ ਵਿੱਤੀ ਸਾਲ ਸੀ 2023 2024 ਜਿਹੜਾ ਵਿੱਤੀ ਸਾਲ ਹੈ, ਉਹਦੇ ਵਿੱਚ ਕਮਿਸ਼ਨ ਸਾਨੂੰ ਕਹਿੰਦੇ ਅੱਧਾ ਹੀ ਦਿੱਤਾ ਗਿਆ ਹੈ, 23 ਰੁਪਏ ਦੇ ਹਿਸਾਬ ਨਾਲ ਹੀ ਪੇਮੈਂਟ ਦਿੱਤੀ ਹੈ, ਬਾਕੀ ਪੇਮੈਂਟ ਸਾਡੀ ਪੈਂਡਿੰਗ ਖੜ੍ਹੀ ਹੈ, ਉਸ ਨੂੰ ਤੁਰੰਤ ਜਾਰੀ ਕੀਤਾ ਜਾਵੇ। ਇਹ ਕਾਗਜ਼ ਦੇ ਉੱਤੇ ਤਿੰਨ ਮੰਗਾਂ ਆੜ੍ਹਤੀ ਐਸੋਸੀਏਸ਼ਨ ਦੀਆਂ ਹੈਗੀਆਂ ਨੇ। ਰਵਿੰਦਰ ਸਿੰਘ ਚੀਮਾ ਨੇ, ਇਹ ਦੂਜੇ ਧੜੇ ਦੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਆਫ ਪੰਜਾਬ ਉਹਦੇ ਪ੍ਰੈਜ਼ੀਡੈਂਟ ਨੇ, ਉਹ ਵੀ ਇਹਨਾਂ ਮੰਗਾਂ ਦਾ ਸਮਰਥਨ ਕਰਦੇ ਨੇ। ਉਹਨਾਂ ਮੁਤਾਬਿਕ ਵੀ ਲਿਫਟਿੰਗ ਜਿਹੜੀ ਹੈ ਉਹ ਤਾਂ ਹੀ ਹੋ ਸਕਦੀ ਹੈ ਮੰਡੀਆਂ ਤੋਂ ਜੇ ਇਹ ਮਜ਼ਦੂਰਾਂ ਦੀ ਲੇਬਰ ਜਿਹੜੀ ਹੈ ਉਹ ਵਧਾਈ ਜਾਵੇ ਤੇ ਬਾਕੀ ਸਾਰੀਆਂ ਮੰਗਾਂ ਜੋ ਆੜ੍ਹਤੀ ਐਸੋਸੀਏਸ਼ਨ ਕਹਿ ਰਹੀ ਹੈ ਉਹ ਮੰਨੀਆਂ ਜਾਣ। ਜ਼ਿਕਰਯੋਗ ਹੈ, ਇੱਕ ਮੰਗ ਇਹ ਵੀ ਉਠਾਈ ਜਾ ਰਹੀ ਹੈ ਕਿ ਹਰਿਆਣੇ ਦੇ ਵਿੱਚ 3 ਰੁਪਏ 30 ਪੈਸੇ ਪ੍ਰਤੀ ਬੋਰੀ ਜਿਹੜਾ ਲੇਬਰ ਮਿਲਦੀ ਹੈ, ਪੰਜਾਬ ਦੇ ਵਿੱਚ ਉਹ 1 ਰੁਪਏ 80 ਪੈਸੇ ਪੇਮੈਂਟ ਹੈ, ਉਸ ਨੂੰ ਵੀ ਬਰਾਬਰੀ ਤੇ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਪ੍ਰੇਮ ਗੋਇਲ ਜਿਹੜੇ ਨੇ ਪ੍ਰੈਜ਼ੀਡੈਂਟ ਨੇ ਅਖਿਲ ਭਾਰਤੀਆ ਸੈਲਰ ਸੰਘ ਦੇ, ਉਹਨਾਂ ਨੇ ਕਿਹਾ ਕਿ ਇਸ ਵਾਰ ਝੋਨੇ ਦੀ ਖਰੀਦ ਬਹੁਤ ਮੁਸ਼ਕਿਲ ਹੈ, ਅਸੀਂ ਨਹੀਂ ਹੋਣ ਦੇਵਾਂਗੇ ਕਿਉਂਕਿ ਜਿਹੜੇ ਸ਼ੈਲਰ ਮਾਲਕ ਨੇ ਉਹ ਸਟਾਕ ਕਰਨ ਨੂੰ ਤਿਆਰ ਨਹੀਂ ਹੈਗੇ। ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਉਹ ਕਹਿ ਰਹੇ ਨੇ ਕਿ ਸਾਨੂੰ ਬਹੁਤ ਭਾਰੀ ਫਾਈਨੈਂਸ਼ੀਅਲ ਲਾਸ ਹੋ ਰਿਹਾ ਹੈ, ਸਾਡਾ ਵਿੱਤੀ ਨੁਕਸਾਨ ਬਹੁਤ ਵੱਡਾ ਹੋ ਰਿਹਾ ਹੈ, ਇਸ ਕਰਕੇ ਅਸੀਂ ਇਸ ਸਾਲ ਜਿਹੜਾ ਝੋਨਾ ਹੈ, ਚੌਲ ਨੇ, ਉਹ ਸਟਾਕ ਨਹੀਂ ਕਰਾਂਗੇ। ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੇ ਪ੍ਰਧਾਨ ਤਰਸੇਮ ਸੈਣੀ ਨੇ, ਉਹ ਵੀ ਇਹ ਕਹਿੰਦੇ ਨੇ ਕਿ ਸੂਬੇ ਦੇ 5000 ਤੋਂ ਵੱਧ ਜਿਹੜੇ ਸ਼ੈਲਰ ਮਾਲਕ ਨੇ ਇਸ ਸੀਜ਼ਨ ਝੋਨੇ ਨੂੰ ਸਟਾਕ ਨਹੀਂ ਕਰਨਗੇ। ਦੋ ਟੁੱਕ ਜਵਾਬ ਉਹਨਾਂ ਨੇ ਦੇ ਦਿੱਤਾ ਹੈ ਕਿ ਅਸੀਂ ਇਸ ਵਾਰ ਝੋਨੇ ਦਾ ਸਟਾਕ, ਚੌਲਾਂ ਦਾ ਸਟਾਕ ਆਪਣੇ ਸ਼ੈਲਰਾਂ ਦੇ ਵਿੱਚ ਨਹੀਂ ਲਵਾਵਾਂਗੇ।
ਇਸ ਤੋਂ ਬਾਅਦ ਰਕੇਸ਼ ਤੁੱਲੀ ਜੀ ਆ ਜਾਂਦੇ ਨੇ ਜੀ, ਪੰਜਾਬ ਅਨਾਜ mandi ਮਜ਼ਦੂਰ ਯੂਨੀਅਨ ਦੇ ਇਹ ਪ੍ਰਧਾਨ ਨੇ। ਉਹਨਾਂ ਨੇ ਵੀ ਹੜਤਾਲ ਦਾ ਐਲਾਨ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੇ ਮੁਤਾਬਕ ਕਈ ਸਾਲ ਹੋ ਗਏ ਸਾਡੀਆਂ ਜਿਹੜੀਆਂ ਵੇਜਸ ਨੇ, ਸਾਡਾ ਦਿਹਾੜੀ ਜਿਹੜੀ ਹੈ ਉਹ ਵਧਾਈ ਨਹੀਂ ਗਈ ਹੈ। ਇਸ ਕਰਕੇ ਅਸੀਂ ਵੀ ਇਸ ਹੜਤਾਲ ਦੇ ਵਿੱਚ ਸ਼ਾਮਿਲ ਹੁੰਨੇ ਆ, ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦਾ ਅਸੀਂ ਸਾਥ ਦੇਵਾਂਗੇ। ਇਹ ਵੀ ਸਭ ਨੂੰ ਪਤਾ ਹੈ ਕਿ ਜੋ ਲੋਕ ਮਜ਼ਦੂਰੀ ਦੇ ਲਈ ਆਪਣਾ ਵਤਨ, ਆਪਣਾ ਘਰ ਛੱਡ ਕੇ ਇੰਨੀ ਦੂਰ ਆਏ ਨੇ, ਉਹ ਹੜਤਾਲ ਤੇ ਆਪਣੇ ਆਪ ਤਾਂ ਕਦੇ ਵੀ ਨਹੀਂ ਜਾਣਗੇ, ਕਿਉਂਕਿ ਉਹ ਪੈਸੇ ਕਮਾਉਣ ਆਏ ਨੇ, ਹੜਤਾਲ ਕਰਨ ਨਹੀਂ ਆਏ ਹੈਗੇ। ਲੇਕਿਨ ਉਹ ਮਜਬੂਰੀ ਦੇ ਵਿੱਚ ਨੇ, ਕਿਸ ਤਰੀਕੇ ਨਾਲ ਉਹ ਸਾਥ ਦੇ ਰਹੇ ਨੇ, ਪਰ ਹੜਤਾਲ ਦੇ ਵਿੱਚ ਉਹ ਆੜ੍ਹਤੀਆਂ ਦਾ ਸਾਥ ਦੇ ਰਹੇ ਨੇ, ਕਿਉਂਕਿ ਆੜ੍ਹਤੀਆਂ ਤੋਂ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੈ। ਮਜਬੂਰੀ ਦੇ ਵਿੱਚ ਹੀ ਲਾ ਲਓ, ਉਹਨਾਂ ਨੂੰ ਸਾਥ ਦੇਣਾ ਪਏਗਾ। ਸੋ ਆੜ੍ਹਤੀਏ, ਸ਼ੈਲਰ ਮਾਲਕ ਤੇ ਮਜ਼ਦੂਰ ਤਿੰਨੇ ਹੀ ਹੜਤਾਲ ਦੇ ਉੱਪਰ ਚਲੇ ਗਏ ਨੇ। ਦਰੀਆਂ ਵਿਛ ਗਈਆਂ ਨੇ ਮੰਡੀਆਂ ਦੇ ਵਿੱਚ, ਝੋਨੇ ਦੀਆਂ ਟਰਾਲੀਆਂ ਅਨਲੋਡ ਨਹੀਂ ਹੋ ਰਹੀਆਂ, ਲੇਕਿਨ ਹੜਤਾਲ ਤੇ ਲੋਕ ਬੈਠੇ ਦਿਖਾਈ ਦੇ ਰਹੇ ਨੇ। ਕਿਸਾਨ ਨਿਰਾਦਰ ਨੇ, ਮਜ਼ਦੂਰ ਤੇ ਆੜ੍ਹਤੀਏ ਧਰਨਾ ਲਾ ਕੇ ਜਾਂ ਹੜਤਾਲ ਕਰਕੇ ਆਪਣੀਆਂ ਮੰਗਾਂ ਮਨਵਾਉਣ ਦੀ ਕੋਸ਼ਿਸ਼ ਕਰ ਰਹੇ। ਦੂਸਰੇ ਪਾਸੇ ਚੱਲਦੇ ਹਾਂ। oldpension scheme ਨੂੰ ਲੈ ਕੇ 2 ਲੱਖ ਤੋਂ ਵੀ ਵੱਧ ਸਰਕਾਰੀ ਕਰਮਚਾਰੀ ਨੇ, ਉਹ ਇਸ ਹੜਤਾਲ ਤੇ ਜਾਣ ਦੇ ਮੂਡ ਵਿੱਚ ਨੇ। ਉਹ ਕਾਫੀ ਦੇਰ ਤੋਂ oldpension scheme ਨੂੰ ਲਾਗੂ ਕਰਨ ਦੀ ਮੰਗ ਕਰ ਰਹੇ ਨੇ। ਸਰਕਾਰ ਨੇ ਵੀ ਇਨ ਪ੍ਰਿੰਸੀਪਲ ਤਾਂ ਇਸ ਦੇ ਉੱਪਰ ਆਪਣੇ ਅਨਾਉਂਸਮੈਂਟ ਸੁਣਾ ਦਿੱਤੀ ਹੈ ਕਿ ਹਾਂ, ਅਸੀਂ ਲਾਗੂ ਕਰਨ ਜਾ ਰਹੇ ਹਾਂ, ਪਰ ਕੋਈ ਨੋਟੀਫਿਕੇਸ਼ਨ, ਕੋਈ ਇਸ ਦਾ ਅੱਗੇ ਕਾਗਜ਼ੀ ਕਾਰਵਾਈ ਨਹੀਂ ਕੀਤੀ ਹੈ। 1 ਤੋਂ 3 ਅਕਤੂਬਰ ਨੂੰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਹੈ ਇੱਕ, ਇਹਨਾਂ ਨੇ sangrur ਦੇ ਵਿਖੇ ਦਿਨ ਰਾਤ ਦਾ ਧਰਨਾ ਲਾਉਣ ਦਾ ਐਲਾਨ ਕਰ ਦਿੱਤਾ ਹੈ। 6 ਅਕਤੂਬਰ ਨੂੰ ਡੈਮੋਕ੍ਰੈਟਿਕ ਟੀਚਰ ਫਰੰਟ ਹੈ ਇੱਕ, ਟੀਚਰਸ ਦਾ ਆਰਗੇਨਾਈਜੇਸ਼ਨ ਹੈ, ਉਸ ਨੇ ਵੀ sangrur ਦੇ ਵਿੱਚ ਰੈਲੀ ਕਰਨ ਦਾ ਐਲਾਨ ਕਰ ਦਿੱਤਾ ਹੈ। 2 ਅਕਤੂਬਰ ਨੂੰ ਇਹ ਲੋਕ ਅੰਬਾਲੇ ਦੇ ਲਈ ਮਾਰਚ ਕਰਨਗੇ, ਤਾਂ ਕਿ ਹਰਿਆਣੇ ਦੇ ਵਿੱਚ ਵੀ ਆਪ ਨੂੰ, ਆਪ ਸਰਕਾਰ ਦੇ ਕੰਮਕਾਰ ਨੂੰ, ਉਹਨਾਂ ਦੇ ਵਾਅਦਿਆਂ ਨੂੰ ਐਕਸਪੋਜ਼ ਕੀਤਾ ਜਾ ਸਕੇ। 5 ਤਰੀਕ ਨੂੰ ਹਰਿਆਣੇ ਵੋਟਾਂ ਪੈਣੀਆਂ ਨੇ, ਸੋ ਉਹ ਕਹਿੰਦੇ ਨੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਹਰਿਆਣੇ ਦੇ ਵਿੱਚ ਲੋਕਾਂ ਨੂੰ ਵੀ ਦੱਸਾਂਗੇ ਕਿ ਆਪ ਨੂੰ ਵੋਟਾਂ ਨਾ ਪਾਇਓ, ਕਿਉਂਕਿ ਸਾਡੀ ਓਲਡ ਪੁਰਾਣੀ ਪੈਨਸ਼ਨ ਦੀ ਮੰਗ ਇਹਨਾਂ ਨੇ ਮੰਨੀ ਨਹੀਂ ਹੈ। ਇਸ ਕਰਕੇ ਉਹ ਸਾਰੇ ਲੋਕ ਵੀ ਜਿਹੜੇ ਨੇ ਹੜਤਾਲ ਤੇ 1 ਤੋਂ ਲੈ ਕੇ 6 ਅਕਤੂਬਰ ਤੱਕ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਪ੍ਰੋਗਰਾਮ ਆਲਰੇਡੀ ਉਲੀਕੇ ਜਾ ਚੁੱਕੇ ਨੇ ਤੇ ਉਹ ਵੀ ਧਰਨੇ ਪ੍ਰਦਰਸ਼ਨ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਹੋਣ ਜਾ ਰਹੇ। ਹੁਣ ਜੇ ਇੰਨੇ ਲੋਕ, ਇੰਨੇ ਵਰਗ ਜਿਹੜੇ ਨੇ ਉਹ ਧਰਨਾ ਲਾ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, ਤਾਂ ਕਿਸਾਨ ਯੂਨੀਅਨਾਂ ਕਿਵੇਂ ਪਿੱਛੇ ਰਹਿ ਸਕਦੀਆਂ ਨੇ?
ਉਹ ਲਗਾਤਾਰ ਤੋਂ ਹੀ ਧਰਨਾ ਮੋਡ ਦੇ ਵਿੱਚ ਚੱਲੇ ਆ ਰਹੇ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੇ ਫਰਵਰੀ ਦੇ ਮਹੀਨੇ ਤੋਂ ਹੀ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਅੰਦੋਲਨ ਉਹਨਾਂ ਦਾ ਜਾਰੀ ਹੈ। ਇਸ ਤੋਂ ਇਲਾਵਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਦਿਨਾਂ ਦੇ ਵਿੱਚ ਜਾਂ ਵਕਫਿਆਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਕਈ ਪ੍ਰੋਗਰਾਮ ਦਿੱਤੇ ਗਏ ਨੇ। ਐਸਕੇਐਮ ਅੱਡ ਪ੍ਰੋਗਰਾਮ ਦਿੰਦਾ ਹੈ, ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣੇ ਪ੍ਰੋਗਰਾਮ ਦਿੰਦੀਆਂ ਨੇ, ਉਗਰਾਹਾਂ ਸਾਹਿਬ ਉਹ ਆਪਣੇ ਪ੍ਰੋਗਰਾਮ ਦਿੰਦੇ ਨੇ। ਇਹਨਾਂ ਦੇ ਅਲੱਗ-ਅਲੱਗ ਧਰਨੇ ਕਿਸੇ ਨਾ ਕਿਸੇ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਚੱਲਦੇ ਹੀ ਆ ਰਹੇ ਨੇ ਪਿਛਲੇ 2-2.5 ਸਾਲਾਂ ਤੋਂ, ਕਦੇ ਵੀ ਬੰਦ ਨਹੀਂ ਹੋਏ। ਹੁਣ ਫੇਰ ਉਹਨਾਂ ਨੇ 3 ਅਕਤੂਬਰ ਨੂੰ railrokko ਅੰਦੋਲਨ ਦੇ ਸ਼ੁਰੂਆਤ ਕਰਨ ਦਾ ਐਲਾਨ ਕਰ ਦਿੱਤਾ ਹੈ। 15 ਜ਼ਿਲ੍ਹਿਆਂ ਦੇ ਵਿੱਚ ਉਹ ਕਹਿੰਦੇ ਅਸੀਂ 35 ਥਾਵਾਂ ਦੀ ਪਛਾਣ ਕਰ ਲਈ ਹੈ ਜਿੱਥੇ ਇਹ ਰੇਲਾਂ ਰੋਕੀਆਂ ਜਾਣਗੀਆਂ। 12 ਉਹ ਕਹਿੰਦੀਆਂ ਸਾਡੀਆਂ ਮੰਗਾਂ ਨੇ, ਉਹਨਾਂ ਦੇ ਵਿੱਚੋਂ ਕਰਜ਼ਾ ਮਾਫੀ ਤੋਂ ਲੈ ਕੇ ਪੁਰਾਣੀਆਂ ਜੋ ਧਰਨੇ ਦੇ ਵਿੱਚ ਮੰਗਾਂ ਮੰਨੀਆਂ ਗਈਆਂ ਸੀ ਉਹ ਵੀ ਸ਼ਾਮਿਲ ਨੇ। 12 ਮੰਗਾਂ ਜਦ ਤੱਕ ਮੰਨੀਆਂ ਨਹੀਂ ਜਾਂਦੀਆਂ, ਉਹ ਉਹਨਾਂ ਨੇ ਸਿੰਬੋਲਿਕ ਇੱਕ ਦਿਨ ਦਾ ਇਹ railrokko ਵੀ ਜਿਹੜਾ ਅੰਦੋਲਨ ਹੈ ਉਹਦਾ ਐਲਾਨ ਕਰ ਦਿੱਤਾ ਹੈ। 3 ਤਰੀਕ ਨੂੰ ਇਹ ਅੰਦੋਲਨ ਵੀ ਹੋਏਗਾ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ, ਧਰਨਿਆਂ ਦੀ ਬਹਾਰ ਲੱਗੀ ਹੋਈ ਹੈ ਪੰਜਾਬ ਦੇ ਵਿੱਚ, ਝੜੀ ਲੱਗੀ ਹੋਈ ਹੈ। ਹਰ ਵਰਗ ਕਿਸੇ ਨਾ ਕਿਸੇ ਤਰੀਕੇ ਨੂੰ ਲੈ ਕੇ, ਕਿਸੇ ਨਾ ਕਿਸੇ ਮੰਗ ਨੂੰ ਲੈ ਕੇ ਧਰਨੇ ਉੱਪਰ ਜਾ ਰਿਹਾ ਹੈ, ਜਾਣ ਦੀ ਚੇਤਾਵਨੀ ਦੇ ਰਿਹਾ ਹੈ ਜਾਂ ਪ੍ਰੋਗਰਾਮ ਉਲੀਕ ਚੁੱਕਿਆ ਹੈ। ਹਜੇ ਪਿਛਲੇ ਮਹੀਨੇ ਹੀ ਡਾਕਟਰਾਂ ਦੀ ਹੜਤਾਲ ਬੜੀ ਮੁਸ਼ਕਿਲ ਨਾਲ ਖਤਮ ਕੀਤੀ ਗਈ ਹੈ। 1158 ਟੀਚਰਾਂ ਦੀ ਧਰਨਾ ਵੀ ਕੋਰਟ ਦੇ ਫੈਸਲੇ ਤੋਂ ਬਾਅਦ ਮੁੱਕਣ ਦੀ ਆਸ ਜਿਹੜੀ ਹੈ ਉਹ ਸਾਹਮਣੇ ਆਈ ਸੀ ਕਿ ਉਹ ਧਰਨਾ ਵੀ ਚੱਕਿਆ ਜਾਏਗਾ। ਲੱਗਦਾ ਸੀ ਥੋੜ੍ਹੀ ਰਾਹਤ ਮਿਲੇਗੀ, ਧਰਨੇ ਕੁਝ ਘਟਣਗੇ, ਪੰਜਾਬ ਦੇ ਲੋਕ ਆਪਣੇ ਕੰਮਕਾਰਾਂ ਨੂੰ ਆਸਾਨੀ ਦੇ ਨਾਲ ਨਿਭਾ ਪਾਉਣਗੇ, ਆਪਣੇ ਕੰਮਕਾਰ ਪੂਰੇ ਕਰ ਪਾਉਣਗੇ, ਆਪਣੀ ਨਾਰਮਲ ਜ਼ਿੰਦਗੀ ਨੂੰ ਬਤੀਤ ਕਰ ਸਕਣਗੇ। ਲੇਕਿਨ ਪਹਿਲੀ ਤਰੀਕ ਨੂੰ ਹੀ, ਪਹਿਲੇ ਹਫਤੇ ਦੇ ਹੀ ਧਰਨਿਆਂ ਦੇ ਪ੍ਰੋਗਰਾਮਾਂ ਦਾ ਐਲਾਨ ਜਿਸ ਪੱਧਰ ਤੇ ਹੋਇਆ ਹੈ, ਲੱਗਦਾ ਨਹੀਂ ਕਿ ਇਹ ਮਹੀਨਾ ਵੀ ਜਾਂ ਇਹ ਹਫਤਾ 10 ਦਿਨ ਵੀ ਕਿਸੇ ਦੇ ਬਿਨਾਂ ਝੰਜਟ ਤੋਂ, ਬਿਨਾਂ ਝਮੇਲਿਆਂ ਤੋਂ ਨਿਕਲਣਗੇ। ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ, ਉਧਰੋਂ ਮੰਡੀਆਂ ਦੇ ਵਿੱਚ ਫਸਲ ਆਉਣੀ ਹੈ, ਉਹਦਾ ਨਾਲ ਜਿਹੜੀ ਆਵਾਜਾਈ ਹੈ ਉਹਦੇ ਉੱਤੇ ਵੀ ਫਰਕ ਪਏਗਾ। ਹੜਤਾਲ ਉਹਦੇ ਵਿੱਚ ਮੁਸ਼ਕਲਾਂ ਨੂੰ ਕਿੰਨਾ ਜ਼ਿਆਦਾ ਵਧਾਉਂਦੀ ਹੈ ਆੜ੍ਹਤੀਆਂ ਦੀ, ਕੀ ਛੇਤੀ ਹੀ ਖਤਮ ਕੀਤੀ ਜਾ ਸਕੇਗੀ, ਇਹ ਵੀ ਸਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਏਗਾ। ਲੇਕਿਨ ਇਹ ਸਾਰਾ ਘਟਨਾਕ੍ਰਮ ਦੇ ਨਾਲ ਕੀ ਸਰਕਾਰ ਦੇ ਉੱਤੇ ਕੋਈ ਕੰਮਕਾਜ ਦੇ ਉੱਤੇ ਬਹੁਤ ਅਸਰ ਪੈ ਰਿਹਾ ਹੈ ਜਾਂ ਲੋਕਾਂ ਦੇ ਜਨਜੀਵਨ ਦੇ ਉੱਤੇ ਜ਼ਿਆਦਾ ਅਸਰ ਪੈ ਰਿਹਾ ਹੈ? ਮੈਨੂੰ ਨਹੀਂ ਲੱਗਦਾ ਸਰਕਾਰ ਦੇ ਕੰਮਕਾਜ ਦੇ ਵਿੱਚ ਕੋਈ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ ਜਾਂ ਉਹਨਾਂ ਦੇ ਵਿੱਚ ਕੋਈ ਅੜਚਨ ਆ ਰਹੀ ਹੈ ਜਾਂ ਵਿਘਨ ਆ ਰਿਹਾ ਹੈ। ਹਾਂ, ਨਿਊਸੈਂਸ ਵੈਲਿਊ ਹੈ, ਸਿਰਦਰਦੀ ਜ਼ਰੂਰ ਹੈ ਕਿ ਇੰਨੇ ਲੋਕ ਅਲੱਗ-ਅਲੱਗ ਥਾਂ ਦੇ ਉੱਤੇ ਧਰਨੇ ਦੇ ਉੱਤੇ ਬੈਠੇ ਨੇ। ਲੇਕਿਨ ਜੇ sangrur ਵਿੱਚ ਧਰਨੇ ਤੇ ਬੈਠੇ ਨੇ ਤਾਂ sangrur ਦੇ ਵਿੱਚ ਸੀਐਮ ਸਾਹਿਬ ਰਹਿੰਦੇ ਹੀ ਨਹੀਂਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੂੰ ਜ਼ਰੂਰ ਫਰਕ ਪੈਂਦਾ ਹੈ ਜਿਨ੍ਹਾਂ ਨੇ ਉੱਥੋਂ ਲੰਘਣਾ ਕਰਨਾ ਹੁੰਦਾ ਹੈ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕੰਮਕਾਰ ਕਰਨੇ ਹੁੰਦੇ ਨੇ। ਰੇਲਾਂ ਰੁਕਣਗੀਆਂ ਤਾਂ ਵੀ ਸਰਕਾਰ ਦਾ ਕੁਝ ਨਹੀਂ ਜਾਣਾ ਹੈ, ਵਪਾਰੀਆਂ ਨੂੰ ਘਾਟਾ ਪਏਗਾ, ਲੋਕਾਂ ਨੂੰ ਫਰਕ ਪਏਗਾ ਜਿਨ੍ਹਾਂ ਨੇ ਉਸ ਦਿਨ ਦੋ ਛੁੱਟੀਆਂ 2 ਤਰੀਕ ਤੇ 3 ਤਰੀਕ ਦੀ ਕਰਕੇ ਆਉਣ ਜਾਣ ਦਾ ਕਿਤੇ ਪ੍ਰੋਗਰਾਮ ਬਣਾਇਆ ਹੋਏਗਾ, ਉਹ ਖੱਜਲ ਖੁਆਰ ਲੋਕ ਜ਼ਰੂਰ ਹੋਣਗੇ ਜਦੋਂ 3 ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ। ਐਵੇਂ ਹੀ ਪੈਨਸ਼ਨ ਵਾਲੇ ਵੀ ਜਦੋਂ ਧਰਨਾ ਲਾਉਣਗੇ, ਸਾਰੀ ਜ਼ਿੰਦਗੀ ਵਧੀਆ ਕਮਾਈ ਕੀਤੀ ਹੈ, ਨੌਕਰੀਆਂ ਕਰ ਲਈਆਂ ਨੇ, ਪੈਨਸ਼ਨ ਹਜੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਿਲ ਰਹੀ ਹੈ, ਪੁਰਾਣੀ ਨਹੀਂ ਤਾਂ ਨਵੀਂ ਮਿਲ ਰਹੀ ਹੈ, ਲੇਕਿਨ ਫੇਰ ਵੀ ਧਰਨਾ ਪ੍ਰਦਰਸ਼ਨ ਲਾ ਕੇ ਹੋਰ ਪੈਸਿਆਂ ਦੀ ਮੰਗ, ਜਦ ਕਿ ਉਹਨਾਂ ਨੂੰ ਪਤਾ ਹੈ ਕਿ ਸਰਕਾਰ ਦੇ ਪੱਲੇ ਕੁਝ ਵੀ ਨਹੀਂ ਹੈ, ਪੈਸੇ ਤਾਂ ਪਹਿਲਾਂ ਹੀ ਤਰਸ ਰਹੀ ਹੈ, ਲੋਨ ਹੋਰ ਲੈਣ ਦੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਕੇਂਦਰ ਸਰਕਾਰ ਨੂੰ ਪਾਈਆਂ ਜਾ ਰਹੀਆਂ ਨੇ, ਫੇਰ ਵੀ ਸਾਨੂੰ ਹੋਰ ਪੈਸੇ ਦੇ ਦਿਓ। ਇਹ ਮੰਗਾਂ ਕਿੰਨੀਆਂ ਕੁ ਜਾਇਜ਼ ਨੇ, ਇਸ ਦਾ ਫੈਸਲਾ ਲੋਕਾਂ ਨੇ ਕਰਨਾ ਹੈ, ਤੁਸੀਂ ਆਪ ਕਰਨਾ ਹੈ। ਸਾਡਾ ਮਕਸਦ ਸੀ ਸਿਰਫ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹਨਾਂ ਧਰਨਿਆਂ ਦੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਣੀ। ਧੰਨਵਾਦ।